Chairman Pannu Punjab ਅਤੇ ਹਲਕਾ ਇੰਚਾਰਜ ਫਤਿਹਗੜ੍ਹ ਚੂੜੀਆਂ ਸਰਦਾਰ ਬਲਬੀਰ ਸਿੰਘ ਪੰਨੂ ਨੇ ਪਿੰਡ ਕੋਟਲਾ ਬਾਮਾ ਵਿੱਚ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਦੇ ਨਵੀਨੀਕਰਨ ਦਾ ਉਦਘਾਟਨ ਕੀਤਾ ਅਤੇ ਨਾਲ ਲੱਗਦੇ ਪਿੰਡ ਘੋਗਾ ਵਿੱਚ ਸੱਠ ਲੱਖ ਦੀ ਲਾਗਤ ਨਾਲ ਇੱਕ ਕਿਲੋਮੀਟਰ ਅਠਾਰਾਂ ਫੁੱਟ ਚੌੜਾਈ ਵਾਲੀ ਫਿਰਨੀ ਦੀ ਸੜਕ ਦਾ ਨੀਂਹ ਪੱਥਰ ਵੀ ਰੱਖਿਆ। ਇਸ ਮੌਕੇ ਬੋਲਦੇ ਹੋਏ ਸਰਦਾਰ ਬਲਬੀਰ ਸਿੰਘ ਪੰਨੂ ਨੇ ਕਿਹਾ ਕਿ ਹਰ ਇੱਕ ਪਿੰਡ ਵਿੱਚ ਹੌਲੀ-ਹੌਲੀ ਵਿਕਾਸ ਦਾ ਕੰਮ ਜੰਗੀ ਪੱਧਰ ਤੇ ਬਿਨਾਂ ਕਿਸੇ ਭੇਦਭਾਵ ਤੋਂ ਕਰਵਾਇਆ ਜਾਵੇਗਾ। Majhalivetv ਲਈ ਫਤਿਹਗੜ੍ਹ ਚੂੜੀਆਂ ਤੋਂ ਮਨਪ੍ਰੀਤ ਸਿੰਘ ਮਾਨ ਦੀ ਰਿਪੋਰਟ।
ਸਭ ਤੋਂ ਪਹਿਲਾਂ ਜੀ ਧੰਨਵਾਦ ਮੰਡੀ ਬੋਰਡ ਡਿਪਾਰਟਮੈਂਟ ਦਾ, ਸਾਡੇ ਐਸਡੀਓ ਸਾਹਿਬ, ਐਕਸੀਅਨ ਸਾਹਿਬ, ਸਾਡੇ ਮੰਤਰੀ ਸਾਹਿਬ ਤੇ ਸੀਐਮ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਪਿੰਡ ਘੋਗੇ ਦੀ ਡਿਮਾਂਡ ਨੂੰ ਸਮਝਦੇ ਹੋਏ, ਸਾਡੇ ਸਰਪੰਚ ਸਾਹਿਬ ਨੇ ਡਿਮਾਂਡ ਦਿੱਤੀ ਸੀ, ਡਿਮਾਂਡ ਨੂੰ ਸਮਝਦੇ ਹੋਏ ਪਿੰਡ ਦੀ ਫਿਰਨੀ ਬਹੁਤ ਬੁਰੇ ਹਾਲਾਤ ਸੀ, ਪਿੰਡ ਵਾਸੀਆਂ ਨੂੰ ਬੜੀਆਂ ਮੁਸ਼ਕਲਾਂ ਆਉਂਦੀਆਂ ਸੀ। ਪਿੰਡ ਦੀ ਫਿਰਨੀ ਨੂੰ ਅਠਾਰਾਂ ਫੁੱਟ ਚੌੜੀ ਤੇ ਇੱਕ ਕਿਲੋਮੀਟਰ ਲੰਬੀ ਜੋ ਸੱਠ ਲੱਖ ਦੀ ਲਾਗਤ ਦੇ ਨਾਲ ਬਣ ਜਾ ਰਹੀ ਹੈ। ਪਿੰਡ ਵਾਸੀਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਔਰ ਨਾਲ ਨਾਲ ਬੇਨਤੀ, ਕਿਉਂਕਿ ਜਿੰਨਾ ਵੀ ਦਿੱਤਾ ਹੋਇਆ ਟੈਕਸ ਦਾ ਪੈਸਾ, ਇਹਨਾਂ ਦੇ ਟੈਕਸ ਦੇ ਪੈਸੇ ਦੇ ਵਿੱਚੋਂ ਜਿੰਨਾ ਵੀ ਪਿੰਡਾਂ ਦੇ ਵਿੱਚ ਕੰਮ ਹੋ ਰਿਹਾ, ਔਰ ਇਹਨੂੰ ਸਾਂਭ ਸੰਭਾਲ ਕਰਨੀ, ਇਹਨੂੰ ਚੰਗੇ ਤਰੀਕੇ ਦੇ ਨਾਲ ਵਰਤਣਾ ਇਹ ਪਿੰਡ ਵਾਸੀਆਂ ਦਾ ਫਰਜ਼ ਬਣਦਾ ਹੈ। ਔਰ ਨਾਲ ਨਾਲ ਪਿੰਡ ਕੋਟਲੇ ਬਾਮੇ ਦੇ ਵਿੱਚ ਸਕੂਲ ਦੇ ਵਿੱਚ ਕਾਫੀ ਕਰ ਕਾਰਗੁਜ਼ਾਰੀਆਂ ਹੋਣ ਵਾਲੀਆਂ ਸੀ, ਪੌੜੀਆਂ ਦਾ ਕੰਮ ਸੀ, ਹੋਰ ਵੀ ਬਿਲਡਿੰਗ ਦੇ ਵਿੱਚ ਕਾਫੀ ਕੰਮ ਹੋਣ ਵਾਲੇ ਸੀ, ਉਹਨਾਂ ਦਾ ਵੀ ਅੱਜ ਅਸੀਂ ਸ਼ੁਰੂਆਤ ਕਰਕੇ ਆਏ ਹਾਂ। ਪ੍ਰਾਇਮਰੀ ਸਕੂਲ ਇੱਕ ਬੱਚੇ ਦਾ ਬੇਸ ਨੇ। ਬੜੀ ਮਨ ਨੂੰ ਖੁਸ਼ੀ ਹੋਈ ਅੱਜ ਮੈਨੂੰ ਪਿੰਡ ਕੋਟਲੇ ਬਾਮੇ ਦਾ ਸਕੂਲ ਵੇਖ ਕੇ। ਸਾਡਾ ਵੀਰ ਟੀਚਰ ਜਗਤਾਰ ਸਿੰਘ, ਜਿਨ੍ਹਾਂ ਨੇ ਬਹੁਤ ਮਿਹਨਤ ਕਰਕੇ ਪਿੰਡ ਕੋਟਲੇ ਬਾਮੇ ਦੇ ਸਕੂਲ ਦੇ ਵਿੱਚ ਬਹੁਤ ਸੋਹਣਾ ਬਹੁਤ ਸੋਹਣਾ ਕੰਮ ਕਰਕੇ ਦਿਖਾਇਆ ਹੈ। ਬਹੁਤ ਬੱਚੇ ਮੈਂ ਦੇਖ ਰਿਹਾ ਸੀ, ਬੱਚੇ ਬਹੁਤ ਇੰਟੈਲੀਜੈਂਟ ਨੇ, ਬੱਚੇ ਬਹੁਤ ਸੋਹਣੇ ਤਰੀਕੇ ਦੇ ਨਾਲ ਸਰਦਾਰ ਜਗਤਾਰ ਸਿੰਘ ਜੀ ਜੋ ਉੱਥੇ ਟੀਚਰ ਨੇ, ਉਹਨਾਂ ਕੋਲ ਪੜ੍ਹਾਈ ਕਰਦੇ ਨੇ। ਔਰ ਮੈਂ ਵਿਸ਼ਵਾਸ ਦਿਵਾਉਂਦਾ ਜਿਹੜੇ ਵੀ ਮਹਿਕਮੇ ਦਾ ਸਾਡਾ ਭਰਾ ਜੋ ਸਰਕਾਰ ਦੇ ਨੁਮਾਇੰਦੇ ਨੇ ਮਹਿਕਮਿਆਂ ਦੇ ਵਿੱਚ, ਜਿਹੜੇ ਚੰਗਾ ਕੰਮ ਕਰਕੇ ਦਿਖਾਉਣਗੇ, ਮੈਂ ਪੂਰੇ ਹਲਕੇ ਦੇ ਵਿੱਚ ਹਰ ਇੱਕ ਮਹਿਕਮੇ ਨੂੰ ਆਪਣੇ ਵੱਲੋਂ ਇਸ ਚੀਜ਼ ਦਾ ਵਿਸ਼ਵਾਸ ਦਿਵਾਉਂਦਾ। ਮੈਂ ਡੀਸੀ ਸਾਹਿਬ ਵੱਲੋਂ, ਮੰਤਰੀ ਸਾਹਿਬ ਵੱਲੋਂ, ਸੀਐਮ ਸਾਹਿਬ ਵੱਲੋਂ, ਜਿੱਥੋਂ ਵੀ ਮੇਰੇ ਕੋਲ ਵੱਧ ਤੋਂ ਵੱਧ ਸਨਮਾਨਿਤ ਕਰਾਇਆ ਜਾਊਗਾ, ਮੈਂ ਇਹਨਾਂ ਨੂੰ ਸਨਮਾਨਿਤ ਕਰਾਊਂਗਾ।
ਅਤੇ ਅਸੀਂ ਪੰਨੂ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਪਿੰਡ ਦੀ ਫਿਰਨੀ ਦਾ ਜੋ ਮਤਲਬ ਉਦਘਾਟਨ ਕੀਤਾ ਅਤੇ ਸਾਨੂੰ ਜੋ ਪ੍ਰਵਾਨਗੀ ਦਵਾਈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ।